ਤੁਹਾਡਾ
ਬਾਈ ਮੇਰਾ ਤਰਸੇਮ ਸਿੰਘ ਨੰਬਰਦਾਰ, ਪਿੰਡ ਮਲਕਾਣਾ।
ਇਹ ਸੂਆ ਟੁੱਟਿਆ ਕਿ ਕਿੰਨੇ ਟਾਈਮ ਦਾ?
ਬਾਈ ਅਸੀਂ ਟੁੱਟਿਆ ਪਹਿਲਾਂ ਵੀ ਇਹ, ਅਸੀਂ ਬਹੁਤ ਦੁਖੀ ਆ। ਜਿਹੜੀ ਲਾਲੇ ਨੂੰ ਕੱਸੀ ਜਾਂਦੇ ਆ ਪਿੱਛੋਂ, ਉਹ ਬੰਦ ਕਰ ਜਾਂਦੇ ਆ। ਜਦੋਂ ਮਾੜਾ ਮੀਂਹ ਪੈ ਜੇ, ਉਹ ਕੱਟੇ ਲਾ ਕੇ ਬੰਦ ਕਰ ਕਰ ਦਿੰਦੇ ਨੇ। ਅਸੀਂ ਬੇਨਤੀ ਕਰਦੇ ਕਿ ਉਹ ਕੱਸੀ ਮੁਕੰਮਲ ਤੌਰ ਤੇ ਬੰਦ ਕੀਤੀ ਜਾਵੇ।
ਅੱਛਾ।
ਤੇ ਜਿਹੜੀਆਂ ਝਾਰੀਆਂ ਉਹ ਲੋਕ ਬੰਦ ਕਰਦੇ ਆ, ਇਹਨਾਂ ਨੂੰ ਵੀ ਇੱਕ ਸਜ਼ਾ ਹੋਣੀ ਚਾਹੀਦੀ ਹੈ ਵੀ ਜੇ ਝਾਰੀ ਬੰਦ ਕਰਦਾ ਉਹਨੂੰ, ਜਿਹੜਾ ਪਾਣੀ ਆਦੇ ਬੰਨ ਨਹੀਂ ਲਾਉਂਦਾ, ਉਹ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ। ਕੋਈ ਕਾਨੂੰਨ ਬਣਾਇਆ ਜਾਵੇ।
ਨਹੀਂ, ਇਹਨਾਂ ਦੇ ਜਿਹੜੇ ਕੋਈ ਮਹਿਕਮੇ ਦੇ ਮੁਲਾਜ਼ਮ ਰੱਖੇ ਆ, ਉਹ ਗੇੜਾ ਨਹੀਂ ਮਾਰਦੇ ਫਿਰ?
ਇੱਥੇ ਕੋਈ ਨਹੀਂ ਆਉਂਦਾ ਬਈ।
ਅੱਛਾ।
ਅਸੀਂ ਤਾਂ ਕਦੇ ਦੇਖਿਆ ਨਹੀਂ, ਸਾਡਾ ਖੇਤ ਨਾਲ ਇੱਥੇ ਕੋਈ ਨਹੀਂ ਦੇਖਿਆ ਕਦੇ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਟੁੱਟਿਆ ਜਿਹੜਾ?
ਇਹ ਤਕਰੀਬਨ ਹੋ ਗਈ ਅੱਠ ਵਜੇ ਤਕਰੀਬਨ।
ਅੱਠ
ਕੋਈ ਹਜੇ ਤੱਕ ਮਹਿਕਮੇ ਵਾਲਾ ਕੋਈ ਪਹੁੰਚਿਆ ਨਹੀਂ?
ਹਜੇ ਕੋਈ ਨਹੀਂ ਪਹੁੰਚਿਆ।
ਕੀ ਨਾਮ ਆਪਣਾ ਜੀ ਬਾਈ ਜੀ?
ਅੰਗਰੇਜ਼ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਜੱਜਲ ਜੀ।
ਇਹ ਕੀ ਕਦੋਂ ਕਦੋਂ ਕੁ ਲੱਗਿਆ ਇਹ ਜਿਹੜਾ ਸੂਏ ਦਾ ਪਾੜ ਪਿਆ ਗਾ, ਤੁਹਾਨੂੰ ਪਤਾ ਲੱਗਿਆ ਜਾਂ?
ਅੱਠ ਵਜੇ ਟੁੱਟਿਆ ਜੀ।
ਅੱਠ ਕੁ ਵਜੇ?
ਹਾਂਜੀ।
ਕਿਹਨੂੰ ਪਤਾ ਲੱਗਿਆ?
ਤੇ ਆ ਮੁੰਡੇ ਗੇੜਾ ਮਾਰਨ ਗਏ ਸੀ, ਉਹਨਾਂ ਨੇ ਆਖਿਆ ਵੀ ਹੈਡ ਬੰਦ ਹੈ, ਹੈਡ ਖੋਲਣ ਗਏ ਸੀ ਸਾਡੇ ਪਿੰਡ ਦੇ ਬੰਦੇ।
ਅੱਛਾ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਸੂਆ ਤਾਂ ਟੁੱਟ ਗਿਆ। ਉਹਨਾਂ ਨੇ ਸਾਨੂੰ ਫੋਨ ਕਰਿਆ ਕਿ ਸੂਆ ਟੁੱਟ ਗਿਆ।
ਅੱਛਾ, ਹੈਡ ਬੰਦ ਕਰ ਦਿੰਦੇ ਆ?
ਹਾਂ, ਹੈਡ ਬੰਦ ਸੀਗੀ ਤਾਂ ਹੀ ਸੂਆ ਟੁੱਟਿਆ।
ਅੱਛਾ, ਕਿੰਨਾ ਕੁ ਭਰਿਆ ਸੀ?
ਸੂਆ ਤਾਂ ਬਾਹਲਾ ਭਰਿਆ ਸੀਗਾ ਜੀ, ਅੱਜ ਤਾਂ ਜਮਾਂ ਐ ਕੰਨੀ ਹੀ ਲੱਗਿਆ ਸੀਗਾ।
ਜਿਹੜੇ ਕੋਈ ਮਹਿਕਮੇ ਵਾਲੇ ਆ, ਕੋਈ ਗੇੜਾ ਛੇੜਾ ਮਾਰਦੇ? ਤੁਸੀਂ ਤਾਂ ਇੱਥੇ ਨੇੜੇ ਰਹਿੰਦੇ ਹੋਵੋਗੇ।
ਨਾ ਨਾ ਜੀ, ਕੋਈ ਨਹੀਂ ਆਉਂਦਾ ਇੱਥੇ, ਮਹਿਕਮੇ ਵਾਲਾ ਤਾਂ ਜਮੇ ਹੀ ਨਹੀਂ ਕੋਈ ਆਉਂਦਾ। ਮਹਿਕਮੇ ਵਾਲੇ ਹੋਣ ਤਾਂ ਫੇਰ ਹੈਡ ਖੋਲਣ ਜੀ, ਹੈਡ ਬੰਦ ਰੱਖਦੇ ਆ, ਰਾਤ ਨੂੰ ਬੰਦ ਕਰ ਦਿੰਦਾ ਅਗਲਾ। ਇਹ ਹੈਡ ਬੰਦ ਕਰਨਾ ਕਰਕੇ ਹੀ ਇਹ ਕੱਸੀ ਦੀ ਹੈਡ ਬੰਦ ਹੈ, ਜਦੋਂ ਫੇਰ ਟੁੱਟਦਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਗੁਰਸ਼ਰਨ ਸਿੰਘ ਜੀ।
ਅਹ ਕੀ ਕਿਹੜਾ ਪਿੰਡ ਹੈ ਜੀ?
ਜੱਜਲ ਜੀ।
ਕੀ ਕੀ ਕਾਰਨ ਹੋਇਆ ਜੀ ਜਿਹੜਾ ਸੂਆ ਟੁੱਟਿਆ ਇਹਦੇ ਬਾਰੇ?
ਕਾਰਨ ਤਾਂ ਜੀ ਇੱਕ ਤਾਂ ਪੁਲ ਬਹੁਤ ਪੁਰਾਣਾ ਜੀ।
ਅੱਛਾ।
ਮਤਲਬ ਅੰਗਰੇਜ਼ਾਂ ਵੇਲੇ ਦਾ ਹੋਊ ਜੀ ਇਹ ਘੱਟੋ ਘੱਟ। ਵਿੱਚ ਇਹਦੇ ਵਿਚਾਲੇ ਬੁਰਜੀ ਲੱਗੀ ਪਈ ਹੈ ਜੀ।
ਹੂੰ।
ਅਸੀਂ ਇਹਦੇ ਬਾਰੇ ਮਹਿਕਮੇ ਨੂੰ ਐਪਲੀਕੇਸ਼ਨ ਬਹੁਤ ਦੇ ਚੁੱਕੇ ਜੀ।
ਹੂੰ।
ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ।
ਨਹੀਂ, ਜਦੋਂ ਸੂਆ ਬਣਿਆ ਉਦੋਂ ਕੋਈ ਇਹ ਬਣਾਇਆ ਨਹੀਂ ਦੁਬਾਰੇ ਫਿਰ?
ਨਹੀਂ, ਇਹ ਪੁਲ ਨਹੀਂ ਬਣਿਆ ਜੀ ਉਦੋਂ। ਸੂਆ ਸੂਆ ਵੀ ਜਿੱਥੇ ਟੁੱਟਿਆ ਜੀ, ਉੱਥੋਂ ਸੂਆ ਪੁਰਾਣਾ ਜੀ, ਜਿੱਧਰ ਨੂੰ ਪਾਣੀ ਆਉਂਦਾ ਉਧਰ ਨੂੰ ਫੁੱਟ ਉੱਚਾ ਜੀ।
ਹੂੰ।
ਪਿਛਲੇ ਪਾਸੇ ਨਾਲੋਂ ਤੁਸੀਂ ਦੇਖ ਸਕਦੇ ਹੋ ਜਾ ਕੇ ਜੀ।
ਹੂੰ।
ਜਿੱਧਰ ਨੂੰ ਪਾਣੀ ਆਉਣਾ ਉਧਰ ਨੂੰ ਨੀਵਾਂ ਚਾਹੀਦਾ, ਉਧਰ ਨੂੰ ਫੁੱਟ ਉੱਚਾ ਜੀ।
ਹੂੰ।
ਉੱਥੇ ਨਿਮਾਣ ਪੈਂਦਾ ਕਰਕੇ ਵੀ ਉਹਦਾ ਵੀ ਕਾਰਨ ਹੈ ਜੀ ਵੱਡਾ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਤਾਂ ਸਾਡੀ ਸਰਕਾਰ ਤੋਂ ਇਹ ਜੀ, ਇੱਕ ਤਾਂ ਜੀ ਸਾਡਾ ਪੁਲ ਉੱਚਾ ਕਰਿਆ ਜਾਵੇ ਜੀ, ਨਵਾਂ ਬਣ ਜੇ ਜੀ।
ਹੂੰ।
ਨਾਲੇ ਇਹ ਕੋਨਾ ਜੀ ਦੇਖੋ, ਐਕਸੀਡੈਂਟ ਵਗੈਰਾ ਹੋਣ ਦਾ ਵੀ ਡਰ ਆ ਜੀ।
ਹੂੰ।
ਦੂਜਾ ਜਿਹੜਾ ਸੂਆ ਉੱਥੋਂ ਪੁਰਾਣਾ, ਉਹ ਨਵਾਂ ਬਣ ਜੇ ਜੀ। ਬਾਕੀ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਜੀ, ਉਹਨਾਂ ਨੂੰ ਮੁਆਵਜ਼ਾ ਮਿਲੇ।
ਕੀ ਨਾਮ ਹੈ ਬਾਈ ਜੀ ਆਪਣਾ?
ਅੰਗਰੇਜ਼ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਜੱਜਲ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਬਣਿਆ ਜਿਹੜਾ ਸੂਆ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ, ਆਹ ਪੁਲ ਬਾਹਲੇ ਮੁੱਦਤਾਂ ਦਾ ਹੀ ਬਣਿਆ ਜੀ ਇਹ।
ਹੂੰ।
ਇਹਦੇ ਵਿਚਾਲੇ ਹੈ ਬੁਰਜੀ।
ਹੂੰ।
ਇਹ ਬੁਰਜੀ ਦੇ ਕਾਰਨ ਹੀ ਤਿੰਨ ਚਾਰ ਵਾਰੀ ਸੂਆ ਪਿੱਛੇ ਟੁੱਟ ਗਿਆ ਜੀ।
ਹੂੰ।
ਇਹ ਜਦੋਂ ਪਾ- ਹਨੇਰੀ ਬੁੱਲਾ ਆਉਂਦਾ, ਇਹ ਅੜ ਜਾਂਦੀ ਹੈ ਬੁਰਜੀ ਵਿਚਾਲੇ ਹੈ।
ਹੂੰ।
ਇਹ ਪੁਲ ਅੜ ਜਾਂਦਾ, ਉਹਦੀ ਸੂਆ ਪਿੱਛੇ ਟੁੱਟ ਜਾਂਦਾ ਜੀ। ਇਹ ਪੁਲ ਨਵਾਂ ਬਣਨਾ ਚਾਹੀਦਾ ਜੀ।
ਜਦੋਂ ਸੂਆ ਬਣਿਆ ਸੀ ਉਦੋਂ ਕਿਹਾ ਸੀ ਤੁਸੀਂ ਵੀ ਇਹ ਪੁਲ-
ਹਾਂ, ਬਹੁਤ ਆਖਿਆ ਜੀ ਉਦੋਂ, ਅਸੀਂ ਫੋਟੋਆਂ ਵੀ ਭੇਜੀਆਂ ਜੀ, ਬਹੁਤ ਮਹਿਕਮੇ ਨੂੰ ਵੀ ਆਖਿਆ ਵੀ ਆ ਵੀ ਇਹ ਪੁਲ ਨਵਾਂ ਬਣਨਾ ਚਾਹੀਦਾ ਹੈ, ਪਰ ਸਾਡੀ ਕਿਸੇ ਨੇ ਸੁਣੀ ਨਹੀਂ ਜੀ।
ਅੱਛਾ, ਇਹਦਾ ਕਾਰਨ ਹੈ ਮੇਨ, ਇਹਦਾ ਕਾਰਨ ਟੁੱਟਿਆ?
ਜਿਆਦੇ ਇਹਦਾ ਮੇਨ ਮੇਨ ਹੀ ਇਹ ਹੈ ਜੀ।
ਜੇ ਪੁਲ ਉੱਚਾ ਚੱਕਿਆ ਜਾਵੇ ਤਾਂ ਇੱਕ ਬੁਰਜੀ ਵਿਚਾਰੋ ਚੱਕੀ ਜਾਵੇ।
ਠੀਕ ਹੈ। ਇਹ ਕਿੰਨੇ ਕੁ ਵਜੇ ਟੁੱਟਿਆ ਜਿਹੜਾ ਸੂਆ ਟੁੱਟਿਆ?
ਅੱਠ ਕੁ ਵਜੇ ਟੁੱਟਿਆ ਜੀ ਤੜਕੇ।
ਹਜੇ ਤੱਕ ਕੋਈ ਮਹਿਕਮੇ ਵਾਲਾ ਕੋਈ ਆਇਆ?
ਕੋਈ ਨਹੀਂ ਪਹੁੰਚਿਆ ਜੀ ਹਜੇ ਇੱਥੇ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।